ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਸੰਦੀਪ ਸਿੰਘ ਸਨੀ ਦੀ, ਜੋ ਕਿ ਜੇਲ੍ਹ ਦੀਆਂ ਚਾਰ ਦੀਵਾਰਾਂ ਦੇ ਅੰਦਰ ਕੈਦ ਹੈ ਤੇ ਉਸਨੇ ਅਜਿਹਾ ਕੀ ਕੀਤਾ ਜਿਸ ਦੇ ਕਾਰਨ ਉਸ ਨੂੰ ਆਪਣਾ ਸਾਰਾ ਕੰਮ ਧੰਦਾ ਤੇ ਪਰਿਵਾਰ ਛੱਡ ਕੇ ਜੇਲ੍ਹ ਜਾਣਾ ਪਿਆ ਤੇ ਉਸਨੇ ਇਹੋ ਜਿਹਾ ਕੀ ਕਸੂਰ ਕਰ ਦਿੱਤਾ, ਆਓ ਜਾਣੀਏ ਪੂਰੀ ਕਹਾਣੀ ਦੇ ਵਿੱਚ। ਭਾਈ ਸੰਦੀਪ ਸਿੰਘ ਉਰਫ ਸਨੀ ਇੱਕ ਕੱਪੜੇ ਦਾ ਛੋਟਾ ਜਿਹਾ ਬਿਜ਼ਨਸ ਕਰਦਾ ਸੀ ਤੇ ਸਿੱਖ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਸੀ। ਉਹ ਆਪਣੇ ਪਰਿਵਾਰ ਦੇ ਵਿੱਚ ਬਹੁਤ ਖੁਸ਼ ਸੀ ਤੇ ਆਪਣੀ ਜ਼ਿੰਦਗੀ ਚੰਗੇ ਤਰੀਕੇ ਨਾਲ ਜਿਉ ਰਿਹਾ ਸੀ ਤੇ ਇਮਾਨਦਾਰੀ ਦਾ ਪੈਸਾ ਕਮਾ ਰਿਹਾ ਸੀ। ਇੱਕ ਅਜਿਹਾ ਦਿਨ ਚੜ੍ਹਿਆ ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਕਿ ਖਬਰਾਂ ਆਈਆਂ ਸੋਸ਼ਲ ਮੀਡੀਆ ਦੇ ਉੱਤੇ, ਚਾਰੇ ਪਾਸੇ ਖਬਰਾਂ ਇਹੀ ਸੀ ਕਿ ਸੁਧੀਰ ਸੂਰੀ, ਜੋ ਕਿ ਸ਼ਿਵ ਸੈਨਾ ਦਾ ਆਗੂ ਸੀ, ਉਸ ਦਾ ਦਿਨ ਦਹਾੜੇ ਜਲੰਧਰ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਦੋਂ ਪੁਲਿਸ ਨੇ ਪੂਰੇ ਕੇਸ ਦੀ ਜਾਂਚ ਕੀਤੀ ਤਾਂ ਉਸ ਦੇ ਵਿੱਚ ਮੁੱਖ ਦੋਸ਼ੀ ਸੰਦੀਪ ਸਿੰਘ ਸਨੀ ਨੂੰ ਬਣਾਇਆ ਤੇ ਉਸ ਤੋਂ ਬਾਅਦ ਉਸ ਦੀ ਗ੍ਰਿਫਤਾਰੀ ਹੋਈ ਤੇ ਕੇਸ ਚੱਲਿਆ ਤੇ ਉਸ ਤੋਂ ਬਾਅਦ ਉਸ ਨੂੰ ਕਦੇ ਸੰਗਰੂਰ, ਕਦੇ ਪਟਿਆਲਾ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਰੱਖਿਆ ਗਿਆ। ਸੁਧੀਰ ਸੂਰੀ, ਜੋ ਕਿ ਸ਼ਿਵ ਸੈਨਾ ਦਾ ਮੁੱਖ ਆਗੂ ਸੀ, ਉਸ ਦੇ ਕਤਲ ਕਰਨ ਦਾ ਸਿਰਫ ਇੱਕੋ ਕਾਰਨ ਸੀ ਕਿ ਉਹ ਸਿੱਖ ਭਾਈਚਾਰੇ ਦੀਆਂ ਮਾਵਾਂ, ਧੀਆਂ, ਭੈਣਾਂ ਨੂੰ ਗੰਦੀ ਸ਼ਬਦਾਵਲੀ ਵਰਤ ਕੇ ਸੋਸ਼ਲ ਮੀਡੀਆ ਦੇ ਉੱਤੇ ਵੀਡੀਓਜ਼ ਅਪਲੋਡ ਕਰਦਾ ਸੀ, ਜਿਸ ਦਾ ਸਿੱਖ ਕਮਿਊਨਿਟੀ ਫੁੱਲ ਵਿਰੋਧ ਕਰਦੀ ਸੀ। ਉਸ ਨਾਲ ਬਹੁਤ ਸਮਝੌਤੇ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹਮੇਸ਼ਾ ਆਪਣੇ ਸਮਝੌਤਿਆਂ ਤੋਂ ਮੁੱਕਰਦਾ ਰਿਹਾ, ਜਿਸ ਦੇ ਕਾਰਨ ਭਾਈ ਸੰਦੀਪ ਸਿੰਘ ਉਰਫ ਸਨੀ ਨੇ ਇਸ ਗੱਲ ਦੇ ਉੱਤੇ ਗੁੱਸਾ ਜ਼ਾਹਰ ਕੀਤਾ ਤੇ ਇੱਕ ਜਲੰਧਰ ਦੇ ਵਿੱਚ ਰੋਸ ਪ੍ਰਦਰਸ਼ਨ ਦੌਰਾਨ ਉਸ ਦਾ ਦਿਨ ਦਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਕਹਾਣੀ ਸਿਰਫ ਇੱਥੇ ਖਤਮ ਨਹੀਂ ਹੁੰਦੀ ਕਿ ਸੁਧੀਰ ਸੂਰੀ ਦਾ ਕਤਲ ਹੋ ਗਿਆ ਤੇ ਸੰਦੀਪ ਸਿੰਘ ਉਰਫ ਸਨੀ ਨੂੰ ਜੇਲ੍ਹ ਹੋ ਗਈ। ਕਹਾਣੀ ਹਾਲੇ ਵੀ ਬਾਕੀ ਹੈ। ਸਰਕਾਰ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਸੰਦੀਪ ਦੇ ਨਾਲ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ ਤਸ਼ੱਦਦ ਹੁੰਦਾ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੇਸ਼ੀ ਦੇ ਦੌਰਾਨ ਉਹਨਾਂ ਨੇ ਸੰਦੀਪ ਸਿੰਘ ਦੇ ਸਰੀਰ ਦੇ ਉੱਤੇ ਕੁੱਟਮਾਰ ਦੇ ਨਿਸ਼ਾਨ ਦੇਖੇ ਨੇ ਤੇ ਜੇਲ੍ਹ ਦੇ ਵਿੱਚੋਂ ਦੋ ਕਸਹਿਰੇ ਖੂਨ ਦੇ ਨਾਲ ਲੱਥਪੱਥ ਪਾਏ ਗਏ ਨੇ ਤੇ ਉਹ ਪਰਿਵਾਰ ਆ ਜਿਹੜਾ ਪੂਰੇ ਨਿਆਂ ਦੀ ਮੰਗ ਕਰ ਰਿਹਾ ਹੈ। ਜਦੋਂ ਸਿੱਖ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸੰਦੀਪ ਸਿੰਘ ਦੇ ਨਾਲ ਜੇਲ੍ਹ ਦੇ ਵਿੱਚ ਅਤਿਅੰਤ ਤਸ਼ੱਦਦ ਹੋ ਰਿਹਾ ਹੈ, ਤਾਂ ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਕਰ ਵੀ ਰਹੀਆਂ ਨੇ ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸੰਦੀਪ ਸਿੰਘ ਦੀ ਆਵਾਜ਼ ਨੂੰ ਸਰਕਾਰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਸਵਾਲ ਇਹ ਉੱਠਦਾ ਹੈ ਕਿ ਸੰਦੀਪ ਸਿੰਘ ਨੂੰ ਇਨਸਾਫ ਮਿਲੇਗਾ ਜਾਂ ਫਿਰ ਨਹੀਂ, ਜਾਂ ਫਿਰ ਉਸ ਦੀ ਆਵਾਜ਼ ਜੇਲ੍ਹ ਦੀਆਂ ਚਾਰ ਦੀਵਾਰਾਂ ਦੇ ਅੰਦਰ ਇੱਕ ਅਧੂਰੀ ਕਹਾਣੀ ਵਾਂਗ ਬਣ ਕੇ ਰਹਿ ਜਾਵੇਗੀ। ਜੇਕਰ ਤੁਸੀਂ ਸੰਦੀਪ ਨੂੰ ਇਨਸਾਫ ਦਿਵਾਉਣਾ ਚਾਹੁੰਦੇ ਹੋ ਤਾਂ ਫਿਰ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਲਈ।